ਬਹੁਤ ਸਾਰੀਆਂ ਮਹਿਲਾਵਾਂ ਅੱਜ ਦੇ ਸਮੇਂ ਦੇ ਵਿੱਚ ਵੀ ਦੇਹ ਵਪਾਰ ਦੇ ਵਿੱਚ ਜਿਹੜੀਆਂ ਨੇ ਉਹ ਫਸੀਆਂ ਹੋਈਆਂ ਨੇ ਔਰ ਬਹੁਤ ਸਾਰੀਆਂ ਸ਼ਾਇਦ ਮਹਿਲਾਵਾਂ ਅਜਿਹੀਆਂ ਵੀ ਹੋਣਗੀਆਂ ਜਿਹੜੀਆਂ ਕਿ ਉਸ ਦੇਹ ਵਪਾਰ ਦੇ ਧੰਦੇ ਦੇ ਵਿੱਚੋਂ ਬਾਹਰ ਆਉਣਾ ਚਾਹੁੰਦੀਆਂ ਨੇ। ਪਰ ਕਈ ਵਾਰੀ ਦੇਖਿਆ ਗਿਆ ਕਿ ਬਹੁਤ ਸਾਰੀਆਂ ਥਾਵਾਂ ਦੇ ਵਿੱਚ ਡਾਕਟਰਸ ਤੱਕ ਉਹ ਪਹੁੰਚ ਕਰਦੀਆਂ ਨੇ, ਕਿਸ ਤਰੀਕੇ ਦੇ ਉਹਨਾਂ ਦੇ ਹਾਲਾਤ ਹੁੰਦੇ ਨੇ, ਇਸ ਬਾਬਤ ਸਾਡੇ ਨਾਲ ਗੱਲ ਕਰਨ ਲਈ ਡਾਕਟਰ ਭਵਨੀਤ ਭਾਰਤੀ ਮੌਜੂਦ ਨੇ, ਜੋ ਕਿ ਖੁਦ ਇੱਕ ਸੋਸ਼ਲਿਸਟ ਵੀ ਨੇ ਔਰ ਵੱਡੀ ਗੱਲ ਇਹ ਹੈ ਕਿ ਅਜਿਹੇ ਕੇਸਿਸ ਨੂੰ ਉਹ ਬਹੁਤ ਬਰੀਕੀ ਨਾਲ ਦੇਖ ਚੁੱਕੇ ਹੋਏ ਨੇ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਆਉਂਦਾ ਹੈ ਕਿ ਜਦੋਂ ਇੱਕ ਮਹਿਲਾ, ਕਿਉਂਕਿ ਇੱਕ ਮਹਿਲਾ ਦੇ ਉੱਤੇ, ਇੱਕ ਮਾਈਂਡ ਦੇ ਉੱਤੇ ਬਹੁਤ ਵਧੀਆ ਚੀਜ਼ਾਂ ਉਸ ਸਮੇਂ ਹੁੰਦੀਆਂ ਨੇ, ਅਜਿਹੇ ਕਾਰਨ ਕੀ ਹੁੰਦੇ ਨੇ ਕਿ ਇੱਕ ਮਹਿਲਾ ਜਿਹੜੀ ਹੈ ਖਾਸ ਕਰਕੇ ਉਹ ਦੇਹ ਵਪਾਰ 'ਚ ਚਲੇ ਜਾਂਦੀ ਹੈ ਔਰ ਖਾਸ ਕਰਕੇ ਮਾਈਨਰ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹ ਇਸ ਧੰਦੇ 'ਚ ਫਸ ਜਾਂਦੀਆਂ ਨੇ?
ਦੇਖੋ, ਮੇਰਾ ਐਕਸਪੀਰੀਅੰਸ ਰਿਹਾ ਐਜ਼ ਅ ਸੋਸ਼ਲ ਪੀਡੀਆਟ੍ਰਿਕਸ ਦੇ ਵਿੱਚ, ਮੈਂ ਕਮਿਊਨਿਟੀਜ਼ ਦੇ ਵਿੱਚ, ਕਾਫੀ ਵਲਨਰੇਬਲ ਕਮਿਊਨਿਟੀਜ਼ ਦੇ ਵਿੱਚ ਕੰਮ ਕੀਤਾ ਹੋਇਆ ਤੇ ਉੱਥੇ ਮੈਂ ਦੇਖਿਆ ਕੇਸਿਸ ਇਸ ਤਰ੍ਹਾਂ ਦੇ ਹੁੰਦੇ ਨੇ, ਕਈ ਵਾਰੀ ਉਹਨਾਂ ਦੀਆਂ ਮਜਬੂਰੀਆਂ ਹੈਗੀਆਂ ਨੇ। ਸੋ ਮੈਂ ਉਹ ਵੀ ਐਨਲਾਈਜ਼ ਕੀਤਾ ਹੋਇਆ। ਇਨਫੈਕਟ ਇੱਕ ਵਾਰੀ ਸਾਡੇ ਕੋਲ ਇੱਕ ਲੇਡੀ ਆਈ ਸੀ, ਉਹਨੂੰ ਇਨਫੈਕਸ਼ਨ ਬੜੀ ਹੋ ਗਈ ਸੀ। ਸੋ ਅਸੀਂ ਉਹ ਉੱਥੇ ਗਏ, ਉਹ ਮੇਰੇ ਨੂੰ ਆ ਕੇ ਕਹਿਣ ਲੱਗੀ, ਜੀ ਮੈਂ ਤੇ ਦੀਦੀ ਮਰ ਜਾਊਂਗੀ। ਤੇ ਅਸੀਂ ਉਹਨਾਂ ਨੂੰ ਜਦੋਂ ਸਪੋਰਟ ਕਰਕੇ got them treated in PGI and she recovered after that. But after that somebody told me ਕਿ ਜੀ ਤੁਸੀਂ ਤੇ ਦੇਖੋ ਜੀ ਇਹੋ ਜਿਹੀਆਂ ਨੂੰ ਹੈਲਪ ਕਰ ਰਹੇ ਹੋ, ਇਹ ਤੇ ਇੱਥੇ ਪ੍ਰੋਸਟੀਟਿਊਸ਼ਨ ਚੱਲ ਰਿਹਾ। ਸੋ ਆਈ ਰਿਅਲਾਈਜ਼ ਕਿ sometimes these communities are vulnerable, even ਜਿਹੜੀਆਂ ਮਤਲਬ ਜਿਹੜੀ ਲੇਡੀਜ਼ ਨੂੰ ਵੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੀਆਂ ਵਲਨਰੇਬਿਲਿਟੀਜ਼ ਹੁੰਦੀਆਂ and we need to make sure ਕਿ ਜਿਹੜੇ ਵੀ ਹੋਣ, ਐਂਡ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਛੋਟੀ ਏਜ ਵਾਲੀਆਂ ਵੀ ਲੱਗੀਆਂ, ਡੈਫੀਨਿਟਲੀ ਸੁਸਾਇਟੀ ਨੇ ਇਹ ਕੰਮ ਕਰਨਾ ਹੈ ਕਿ ਇਹ ਪ੍ਰੀਵੈਂਟ ਕਰਨਾ ਹੈ, because this is the right of the child to have a full development and to be safe. ਅਸੀਂ ਚਾਹੁੰਦੇ ਹਾਂ ਕਿ ਉਹ ਸੇਫ ਹੋਏ, ਚੀਜ਼ਾਂ ਹੋਣ, ਤੇ ਉਸ ਦੇ ਵਾਸਤੇ ਸੋਸ਼ਲ ਸੇਫਟੀ ਨੈਟ ਪ੍ਰੋਗਰਾਮਸ ਹੋਣ ਜਿਹੜੇ ਇਹ ਦੇਖਣ। ਤੇ ਹੁਣ ਤੇ ਮਿਸ਼ਨ ਵਾਤਸਲਿਆ ਵੀ ਹੈਗਾ, ਜਿਹੜਾ ਹਰ ਡਿਸਟ੍ਰਿਕਟ ਦੇ ਵਿੱਚ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟਸ ਹੈਗੇ ਨੇ। ਸੋ ਜਿਹੜੇ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟਸ ਵੀ ਕਰਦੇ ਨੇ, ਉਹ ਜਦੋਂ ਵੀ ਕੋਈ ਮੁਸ਼ਕਿਲ ਆਏ, ਕੈਸਾ ਹੋਏ। ਸੋ ਮਤਲਬ ਮੇਰਾ ਐਕਸਪੀਰੀਅੰਸ ਚੰਡੀਗੜ੍ਹ 'ਚ ਹੈ ਤੇ ਉੱਥੇ ਮੈਨੂੰ ਕਾਫੀ ਹੈਲਪ ਮਿਲਦੀ ਸੀ। Whenever I came across such situations, there was good help from the agencies, ਉਹਨਾਂ ਨਾਲ ਗੱਲ ਕਰਕੇ। ਐਂਡ ਮੇਰਾ ਇਹ ਵੀ ਐਕਸਪੀਰੀਅੰਸ ਰਿਹਾ ਕਿ we have been able to rehabilitate them also. So ਜਿਹੜੀ ਸਿਚੁਏਸ਼ਨ ਆਂਦੀ ਹੈ, ਉਹ ਕੋਈ ਉਹਨਾਂ ਦੀਆਂ ਮਜਬੂਰੀਆਂ ਹੈਗੀਆਂ, ਚੀਜ਼ਾਂ ਹੈ, ਸੋ ਉਹ ਜੀਆਂ ਅਸੀਂ ਉਸ ਤੇ ਵੀ ਵਰਕ ਕਰਨਾ ਹੈ ਕਿ ਨਾ ਕੋਈ ਇਸ ਤਰ੍ਹਾਂ ਜਾਏ।
ਮੈਡੀਕਲੀ ਕਿਸ ਤਰੀਕੇ ਦੀਆਂ ਦਿੱਕਤਾਂ ਖਾਸ ਕਰਕੇ ਅਜਿਹੀ ਲੇਡੀਜ਼ ਨੂੰ ਫੇਸ ਹੁੰਦੀਆਂ ਨੇ, ਕਿਉਂਕਿ ਇੱਕ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਸਵਾਲ ਜਿਹੜਾ ਉਹ ਜ਼ਰੂਰ ਖੜਾ ਹੋ ਜਾਂਦਾ?
ਇਨਫੈਕਟ ਮੈਡੀਕਲੀ ਵੀ ਇੰਪੋਰਟੈਂਟ ਇਸ ਲਈ ਹੈ ਕਿਉਂਕਿ ਜਿਹੜਾ ਕੋਈ ਇਸ ਤਰ੍ਹਾਂ ਚਲਾ ਜਾਏ, so they are prone for sexually transmitted diseases. So ਉਸ ਦੇ ਵਿੱਚ HIV ਤੇ other infections which are not, ਉਹ ਵੀ ਇਹਨਾਂ ਦੇ ਵਿੱਚ ਜ਼ਿਆਦਾ ਹੋਣ ਦੇ ਚਾਂਸਸ ਹੁੰਦੇ ਨੇ। So we need to educate them and how to have protection from them, ਕਿ ਵੈਦਰ ਕਿਸ ਤਰ੍ਹਾਂ ਕੰਟਰਾਸੈਪਟਿਵਸ ਯੂਜ਼ ਕਰਨ, ਕੰਡੋਮ ਯੂਜ਼ ਕਰਨ, ਚੀਜ਼ਾਂ ਕਰਨ, ਕਿ ਐਟਲੀਸਟ ਉਹਨਾਂ ਨੂੰ ਸੇਫ ਤੇ ਬਣਾਈਏ, ਕਿਉਂਕਿ ਉਹਨਾਂ ਨੂੰ ਇਹ ਸਾਰੀਆਂ ਮੋਰਬਿਡਿਟੀਜ਼ ਜਿਹੜੀਆਂ ਇਨਫੈਕਸ਼ਨਸ ਹੋ ਜਾਂਦੀਆਂ, ਉਸ ਤੋਂ ਬਚਾਉਣਾ ਵੀ ਸਾਡਾ ਐਜ਼ ਅ ਸੁਸਾਈਟਲ ਸਾਡਾ ਰੋਲ ਹੈਗਾ ਕਿ ਉਹਨਾਂ ਤੇ ਵਰਕ ਕਰੀਏ।
ਤੁਸੀਂ ਰੀਹੈਬਿਲਿਟੇਸ਼ਨ ਦੀ ਵੀ ਗੱਲ ਕੀਤੀ ਹੈ, ਤੁਸੀਂ ਬਹੁਤ ਸਾਰੀਆਂ ਅਜਿਹੀਆਂ ਮਹਿਲਾਵਾਂ ਨਾਲ ਮਿਲੇ ਵੀ ਹੋਵੋਗੇ।
ਕੀ ਮਹਿਲਾਵਾਂ ਜਿਹੜੀਆਂ ਨੇ, ਤੁਸੀਂ ਇੱਕ ਜ਼ਿਕਰ ਕੀਤਾ ਕਿ ਮਜਬੂਰੀਆਂ ਹੁੰਦੀਆਂ ਨੇ, ਪਰ ਬਹੁਤ ਸਾਰੀਆਂ ਮਹਿਲਾਵਾਂ ਅਜਿਹੀਆਂ ਵੀ ਹੋਣਗੀਆਂ ਜਿਹੜੀਆਂ ਉਸ ਚੀਜ਼ ਤੋਂ ਬਾਹਰ ਆਉਣੀਆਂ ਚਾਹੁੰਦੀਆਂ ਹੋਣਗੀਆਂ ਪਰ ਆ ਨਹੀਂ ਪਾ ਰਹੀਆਂ।
ਸੋ ਇੱਕ ਇਹ ਵੀ ਇੰਪੋਰਟੈਂਟ ਹੈ ਕਿ ਜਦੋਂ ਸਾਡੇ ਕੋਲ ਇਸ ਤਰ੍ਹਾਂ ਦੇ ਕੇਸਿਸ ਆਉਂਦੇ ਸੀ, ਉਹਨਾਂ ਨੂੰ ਅਸੀਂ ਵੋਕੇਸ਼ਨਲ ਸਕਿੱਲਸ, ਕਿ ਕਈ ਵਾਰੀ ਉਹਨਾਂ ਦਾ ਸਕਿੱਲ ਸੈਟਸ ਹੀ ਬੜੇ ਪੂਅਰ ਹੁੰਦੇ ਨੇ। So even the government promotes ਕਿ ਇਹਨਾਂ ਦੇ ਸਕਿੱਲ ਸੈਟਸ ਬਣਾਏ ਜਾਣ ਕਿ ਉਹਨਾਂ ਨੂੰ ਦੇ ਕੋਲ they have an alternative ways of earning money. ਉਹਨਾਂ ਨੂੰ ਇਹ ਪਤਾ ਹੋਏ। ਮਤਲਬ ਇਨਫੈਕਟ ਕਈ ਵਾਰੀ ਕੇਅਰ ਲੀਵਰਸ ਜਿਹੜੇ ਹੁੰਦੇ ਨੇ, ਆਫਟਰ 18 ਇਅਰਸ ਉਹ ਚਲੀ ਜਾਂਦੀਆਂ ਨੇ। ਸਮਬਡੀ ਟੈਲਸ ਮੀ ਕਿ ਜੀ ਮੈਂ 25,000 ਦੀ ਨੌਕਰੀ ਕਰ ਰਹੀ ਹਾਂ। ਸੋ if somebody, ਸੋ ਉਹ ਬੱਚਾ ਜਿਹੜਾ ਸੀਗਾ, ਉਹ child in need of care and protection C and ਉਹ ਬੜੀ ਥਿਨ ਲਾਈਨ ਹੁੰਦੀ ਹੈ ਕਿ that child goes in conflict with law. ਸੋ ਉਹ ਚਾਹੁੰਦਾ ਸੀ ਮੈਂ, ਸੋ ਮੈਨੂੰ ਇਮੀਡੀਏਟਲੀ ਲੱਗਿਆ, ਯਾਰ, 25,000 ਦੀ ਨੌਕਰੀ ਨਹੀਂ ਮਿਲ ਸਕਦੀ ਇਸ ਨੂੰ, ਇਹ ਕੁਝ ਹੋਰ ਕੋਈ ਗੜਬੜ ਤੇ ਨਹੀਂ ਹੈ। ਇਸ ਇੱਕ ਉਹ ਇਹ ਵੀ ਹੋ ਸਕਦਾ ਹੈ, it can be prostitution, it can be drugs, it can be anything which is unlawful. So they can get into this if their skill set is not enhanced.
ਪਰ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਜਦੋਂ ਇੱਕ ਮਹਿਲਾ ਇਸ ਪਾਸੇ ਨੂੰ ਚਲੇ ਜਾਂਦੀ ਹੈ, ਉਸ ਨੂੰ ਰੀਹੈਬਿਲਿਟੇਟ ਕਰਕੇ ਆਮ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ ਸੌਖਾ ਕਾਰਜ ਹੈ?
ਬਿਲਕੁਲ ਨਹੀਂ ਸੌਖਾ, ਬਹੁਤ ਮੁਸ਼ਕਲ ਹੈ, ਇਨਫੈਕਟ ਵੈਰੀ ਡਿਫਿਕਲਟ। ਉਹੀ ਹੈ ਕਿ ਤੁਸੀਂ ਜਿਹੜਾ ਵੀ ਜਦੋਂ ਵੀ ਬੱਚਾ ਗਰੋ ਕਰ ਰਿਹਾ, ਚੀਜ਼ਾਂ ਕਰ ਰਹੀਆਂ, ਸੋ ਉਸ ਨੂੰ ਦੁਬਾਰਾ ਕਰਨਾ ਬੜਾ, ਅਨਡੂ ਕਰਨਾ ਬੜਾ ਮੁਸ਼ਕਿਲ ਹੈ। So my experience has been ਕਿ it is very difficult. So ਜਿੰਨਾ ਵੀ ਜਦੋਂ ਵੀ ਮਿਲੇ, ਕੋਸ਼ਿਸ਼ ਕਰੋ। ਇਨਫੈਕਟ ਮੇਰੇ ਕੋਲ ਕਈ ਵਾਰੀਆਂ ਜਿਵੇਂ ਪੌਕਸੋ ਵਾਲੇ ਕੇਸਿਸ ਵਾਲੇ ਵੀ ਆਏ ਹੋਏ ਆ, so there you really need to have a long time association with them. ਔਰ ਕਹਿੰਦੇ ਆ ਕਿ ਜਦੋਂ ਕੋਈ ਇੱਕ ਵੀ you get a single nurturant adult ਜਿਹੜਾ ਨਾਨ ਜਜਮੈਂਟਲ ਹੈ, that is very reassuring for any child. ਵੀ ਕਿਸੇ ਵੀ ਬੱਚੇ ਜਾਂ ਕਿਸੇ ਵੀ ਬੰਦੇ ਵਾਸਤੇ ਮੈਨੂੰ ਪਤਾ ਹੈ ਇੱਕ ਬੰਦਾ ਮੈਨੂੰ ਪਿਆਰ ਕਰਦਾ ਹੈ, ਇੱਕ ਬੰਦਾ ਮੈਨੂੰ ਅਨਕੰਡੀਸ਼ਨਲ ਲਵ ਦਿੰਦਾ ਹੈ, ਕੋਈ ਵੀ ਇੱਕ ਹੋਏ, it really helps. ਮਤਲਬ this has been my experience ਕਿ I feel ਕਿ you have to be really non judgmental, give them support, whatever they need. It is possible. ਇਹ ਨਹੀਂ ਮੈਂ ਕਦੀ ਕਹਿੰਦੀ ਕਿ ਨਹੀਂ ਪੋਸੀਬਲ ਹੈ। It's possible to make them, but it is difficult.
Doctor ਸਾਹਿਬ, ਬਹੁਤ ਸਾਰੇ ਕੇਸਿਸ ਅਜਿਹੇ ਵੀ ਆਉਂਦੇ ਹੋਣਗੇ ਜੋ ਸੁਣਿਆ ਵੀ ਹੈ ਕਈ ਵਾਰੀ ਕਿ ਅਜਿਹੇ ਕੇਸਿਸ ਦੇ ਵਿੱਚ ਤਸ਼ੱਦਦ ਜਿਹੜਾ ਹੈ ਉਹ ਮਹਿਲਾਵਾਂ ਦੇ ਉੱਤੇ ਬਹੁਤ ਜ਼ਿਆਦਾ ਹੋ ਜਾਂਦਾ ਹੈ। ਕਈ ਵਾਰੀ ਜਿਹੜਾ ਹੈ ਕੁਝ ਮਤਲਬ ਕਹਿ ਲਈਏ ਕਿ ਕੁਝ ਸੱਟਾਂ ਇਹੋ ਜਿਹੀਆਂ ਲੱਗ ਜਾਂਦੀਆਂ ਨੇ ਜਿਹਨਾਂ ਨੂੰ ਸ਼ਾਇਦ ਮੈਡੀਕਲੀ ਵੀ ਟ੍ਰੀਟਮੈਂਟ ਕਰਨ ਦੇ ਵਿੱਚ ਵੀ ਕਾਫੀ ਔਖ ਜਿਹੜੀ ਆਉਂਦੀ ਹੈ।
ਇਹ ਨਹੀਂ ਮੈਨੂੰ ਸਮਝ ਨਹੀਂ ਲੱਗਿਆ।
ਮਤਲਬ ਜਿਸ ਤਰੀਕੇ ਨਾਲ ਅਗਰ ਕੋਈ ਅਗਰ ਗਿਆ ਹੈ, ਕਿਸੇ ਸੈਕਸ ਵਰਕਰ ਕੋਲ ਗਿਆ ਹੈ ਜਾਂ ਕਿਸੇ ਮਹਿਲਾ ਕੋਲ ਗਿਆ ਹੈ, ਤਾਂ ਉਸ ਵੱਲੋਂ ਕੋਈ ਅਜਿਹੀ ਹਰਕਤ ਕਰ ਦਿੱਤੀ ਗਈ ਜਾਂ ਫਿਰ ਜਿਹੜੀ ਮਹਿਲਾ ਹੈਗੀ ਆ ਉਸ ਨੂੰ ਕੋਈ ਟੌਰਚਰ ਸਹਿਣਾ ਪੈ ਗਿਆ ਜਾਂ ਫਿਰ ਜਾਂ ਕੁਝ ਤਸ਼ੱਦਦ ਜਿਹੜੇ ਸਹਿਣੇ ਪੈ ਗਏ, ਇਹ ਆਪਣੇ ਆਪ ਦੇ ਵਿੱਚ ਇਸ ਵਕਤ ਇੱਕ ਉਹ ਵੀ ਇੱਕ ਬਹੁਤ ਵੱਡਾ ਇਸ਼ੂ ਬਣ ਜਾਂਦਾ।
ਬਿਲਕੁਲ, ਦੇਖੋ, ਇਹ ਤੇ ਫਿਰ ਅਨਫੋਰਚੂਨੇਟ ਹੈ ਕਿ if something happens ਕਿ ਜਿਹਦੇ ਵਿੱਚ ਮਤਲਬ ਕਿ ਕੋਈ ਇੰਜਰੀਜ਼ ਹੋ ਜਾਣ, ਵਾਇਲੈਂਸ ਹੋ ਜਾਏ, ਇਹ ਤੇ ਅਨਫੋਰਚੂਨੇਟ ਹੈ। In fact, that is why ਇਹ ਜਿਹੜਾ ਇੱਕ ਵਾਰੀ ਸ਼ੁਰੂ ਹੋ ਜਾਏ ਤਾਂ it is very difficult, ਮਤਲਬ ਇਹਨੂੰ ਕਰਬ ਕਰਨਾ ਤਾਂ that is why it's legally We say that this has to be prevented at every cost, ਕਿਉਂਕਿ ਇਸ ਤਰ੍ਹਾਂ ਕਰਦੇ ਨੇ, ਲਾਅ ਨੇ ਤੇ ਕਰਨਾ ਹੀ ਹੈ, ਕਿਉਂਕਿ society is at risk, so we need to take care of that. But ਇੱਕ ਇੰਡੀਵਿਜੂਅਲ ਲੈਵਲ ਤੇ ਜਦੋਂ ਮੈਂ ਸੋਚ ਰਹੀ ਹਾਂ ਤੇ ਮੈਨੂੰ ਪਤਾ ਲੱਗਦਾ ਕਿ ਕੋਈ ਉਹਨਾਂ ਦੀਆਂ ਮਜਬੂਰੀਆਂ ਹੈ, ਨਾਨ ਜਜਮੈਂਟਲ ਹੈ, ਕਾਉਂਸਲਿੰਗ ਹੈ, bringing in back and rehabilitation, something like a restorative justice to be done for such ladies or young females is required.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਸ ਸਾਡੇ ਨਾਲ ਡਾਕਟਰ ਭਵਨੀਤ ਭਾਰਤੀ, ਜਿਨ੍ਹਾਂ ਨੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਇੱਕ ਬਹੁਤ ਪਤਲੀ ਜਿਹੜੀ ਲਕੀਰ ਹੁੰਦੀ ਹੈ, ਸਿਰਫ ਜ਼ਰੂਰਤ ਹੈਗੀ ਹੈ ਕਿ ਇੱਕ ਮਹਿਲਾ ਨੂੰ ਸ਼ੁਰੂ ਤੋਂ ਹੀ ਉਹਨਾਂ ਚੀਜ਼ਾਂ ਤੋਂ ਬਚਾਉਣ ਦੇ ਲਈ, ਉਸ ਨੂੰ ਐਜੂਕੇਟ ਕਰਨ ਦੇ ਲਈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮਹਿਲਾ ਇਸ ਵਪਾਰ ਦੇ ਵਿੱਚ ਮਜਬੂਰੀ ਕਰਕੇ ਨਾ ਜਾਵੇ।